ਤਾਂ ਰੋਪੜ 'ਚ ਲੱਗਾ ਮੋਰਚਾ ਸਮਾਪਤ ਹੋ ਗਿਆ ਹੈ। ਮੰਗਾਂ ਤੇ ਸਹਿਮਤੀ ਬਣ ਗਈ ਹੈ। ਮੰਗਾਂ ਬਹੁਤ ਜ਼ਿਆਦਾ ਨਹੀਂ ਸੀ। ਮੰਗਾਂ ਇਹੋ ਹੀ ਸੀ ਕਿ ਜੋ ਸਰਕਾਰ ਏ ਖਾਲਸਾ ਦਾ ਅਠਾਰਾਂ ਸੌ ਇਕੱਤੀ ਵਿੱਚ ਇੱਥੇ ਪਰਚਮ maharaja ranjit singh ਹੋਰਾਂ ਵੱਲੋਂ ਲਹਿਰਾਇਆ ਗਿਆ, ਉਸ ਦੀ ਉਸ ਜ਼ਮੀਨ ਦੀ ਦੇਖ ਰੇਖ ਕੀਤੀ ਜਾਵੇ। ਇੱਥੇ ਜਿਸ ਤਰੀਕੇ ਦੇ ਨਾਲ ਫੌਜੀ ਚੌਂਕੀ ਬਣਾਈ ਜਾਂਦੀ ਹੈ ਉਸ ਵੇਲੇ, ਤਾਂ ਉਸ ਦੀ ਸੰਭਾਲ ਕੀਤੀ ਜਾਵੇ, ਕਿਉਂਕਿ ਇਹ ਖਦਸ਼ਾ ਸੀ ਕਿ ਨਾਲ ਲੱਗਦੀ ਇੱਕ ਜਿਹੜੀ ਨਿੱਜੀ ਕੰਪਨੀ ਹੈ, ਵਾਹਨ ਬਣਾਉਣ ਵਾਲੀ ਕੰਪਨੀ ਹੈ, ਉਸਨੇ ਇਸ ਜਗ੍ਹਾ ਤੇ ਕਬਜ਼ਾ ਕੀਤਾ ਹੋਇਆ ਔਰ ਜਿਹੜੀ ਪੰਥ ਦੀ ਜਗ੍ਹਾ ਬਣਦੀ ਹੈ, ਜਾਣੀ ਸਰਕਾਰੇ ਖਾਲਸਾ ਦੀ ਚੌਂਕੀ ਦੀ ਜੋ ਜਗ੍ਹਾ ਬਣਦੀ ਹੈ, ਉਸ ਤੇ ਵੱਖ-ਵੱਖ ਧਿਰਾਂ ਨੇ ਕਬਜ਼ਾ ਕੀਤਾ ਹੋਇਆ। ਤੇ ਇਸੇ ਇਹਨਾਂ ਮੰਗਾਂ ਨੂੰ ਲੈ ਕੇ ਮੋਰਚਾ ਸ਼ੁਰੂ ਹੋ ਗਿਆ ਸੀ। ਸਹਿਮਤੀ ਬਣ ਗਈ ਔਰ ਨਿੱਜੀ ਕੰਪਨੀ ਨੇ ਇਸ ਦਾ ਜ਼ਿੰਮਾ ਉਠਾਇਆ ਕਿ ਉਹ ਇਸ ਦੀ ਸਾਂਭ ਸੰਭਾਲ ਕਰਨਗੇ। ਬਹੁਤ ਸਾਰੇ ਜਿਹੜੇ ਇੰਜੀਨੀਅਰ ਆ ਹਿਮਾਚਲ ਵੱਲੋਂ ਬੁਲਾਏ ਗਏ ਨੇ ਔਰ ਇਸ ਪੂਰੀ ਪਹਾੜੀ ਦਾ ਔਰ ਇਸੇ ਤਰ੍ਹਾਂ ਦੇ ਨਾਲ ਜਿਵੇਂ ਇੱਕ ਤਸਵੀਰ ਅਸੀਂ ਤੁਹਾਨੂੰ ਹੁਣੇ-ਹੁਣੇ ਦਿਖਾਵਾਂਗੇ ਕਿ ਇਹ ਜੋ ਪਰਚਮ ਜਿੱਥੇ ਲਹਿਰਾਇਆ ਗਿਆ ਸੀ, ਉੱਥੇ ਨਾਲ ਜਿਹੜੀ ਪਹਾੜੀ ਸੀ ਉਹ ਖੁਰ ਗਈ। ਪਹਾੜੀ ਖੁਰ ਜਾਂਦੀ ਹੈ, ਜਾਣੀ ਕੁੱਲ ਇਸ ਵੇਲੇ ਜਿਹੜੀ ਜਗ੍ਹਾ ਬਚਦੀ ਹੈ ਉਹ ਪੱਚੀ ਤੋਂ ਸਤਾਈ ਇੰਚ ਜਿਹੜੀ ਹੈ ਉਹ ਜਗ੍ਹਾ ਬਚਦੀ ਹੈ ਔਰ ਦੋ ਕੁ ਫੁੱਟ ਦੇ ਕਰੀਬ ਹੈ, ਕਿਉਂਕਿ ਜੇਕਰ ਇੱਕ ਦੋ ਮੀਂਹ ਹੋਰ ਪੈ ਜਾਂਦੇ ਆ ਤੇ ਇਹ ਪਹਾੜੀ ਬਿਲਕੁਲ ਖੁਰ ਜਾਣੀ ਆ ਔਰ ਜਿਹੜਾ ਇਹ ਪਰਚਮ ਲਹਿਰਾ ਰਿਹਾ ਇਸ ਨੂੰ ਖਤਰਾ ਹੋ ਸਕਦਾ। ਤਾਂ ਇਸ ਸਾਰੀ ਪਹਾੜੀ ਦੀ ਸਾਂਭ ਸੰਭਾਲ, ਇਸੇ ਤਰ੍ਹਾਂ ਦੇ ਨਾਲ ਇਸ ਨੂੰ ਯਾਦਗਾਰ ਦੇ ਰੂਪ ਦੇ ਵਿੱਚ ਇਸ ਨੂੰ ਕੁਝ ਰੈਨੋਵੇਟ ਕਰਨਾ ਔਰ ਇਹਨਾਂ ਹੀ ਮੰਗਾਂ ਨੂੰ ਲੈ ਕੇ ਜਿਹੜਾ ਇਹ ਮੋਰਚਾ ਲੱਗਦਾ। ਸਰਦਾਰ ਜੋਗਿੰਦਰਪਾਲ ਸਿੰਘ ਹੋਰੀ ਹੈ ਜਿਹੜੇ ਇਹ ਮੋਰਚਾ ਸ਼ੁਰੂ ਕਰਦੇ ਆ ਔਰ ਵੱਖ-ਵੱਖ ਸੰਗਤਾਂ ਆਉਂਦੀਆਂ। ਹੁਣ ਇੱਥੇ ਜਿਹੜਾ ਹੈ ਉਹ ਸਹਿਮਤੀ ਬਣ ਗਈ ਹੈ। ਵੱਖ-ਵੱਖ ਆਗੂ ਇਸ ਮੋਰਚੇ ਬਾਰੇ ਕੀ ਕੁਝ ਕਹਿ ਰਹੇ ਨੇ, ਕਿਵੇਂ ਮੋਰਚਾ ਸ਼ੁਰੂ ਹੁੰਦਾ, ਕਿਵੇਂ ਮੰਗਾਂ ਜਿਹੜੀਆਂ ਨੇ ਉਹ ਮੰਨੀਆਂ ਜਾਂਦੀਆਂ, ਨਿੱਜੀ ਕੰਪਨੀ ਨਾਲ ਕਿਸ ਤਰ੍ਹਾਂ ਦੇ ਸ਼ੁਰੂ ਦੇ ਵਿੱਚ ਡਿਸਪਿਊਟ ਰਹਿੰਦੇ ਆ ਔਰ ਇਸ ਜਿਹੜੀ ਜਗ੍ਹਾ ਬਣੀ ਹੋਈ ਹੈ, ਜੋ ਵੀ ਇਹ ਯਾਦਗਾਰ ਹੈ, ਇਤਿਹਾਸ ਹੈ, ਇਸ ਨੂੰ ਸੰਭਾਲਿਆ ਕਿਉਂ ਨਹੀਂ ਗਿਆ, ਇਸ ਦੀ ਜਿਹੜੀ ਹੈ ਉਹ ਦੇਖ ਰੇਖ ਕਿਉਂ ਨਹੀਂ, ਕੌਣ ਇਸ ਦੀ ਵਜ੍ਹਾ ਬਣਦੇ ਨੇ, ਸਾਰੀ ਗੱਲਬਾਤ ਇਸ ਪੂਰੀ ਕਹਾਣੀ ਵਿੱਚ ਤੁਹਾਨੂੰ ਅੱਜ ਸੁਣਾਵਾਂਗੇ।
ਮੇਰਾ ਨਾਮ ਹੈ ਰਜਿੰਦਰਪਾਲ ਸਿੰਘ। ਸਾਨੂੰ ਜੀ ਗੁਰੂ ਸਾਹਿਬ ਦਾ ਹੁਕਮ ਹੋਇਆ ਵੀ ਇਹ ਸਾਡੀ ਜ਼ਮੀਨ ਇਹ ਸਾਡੀ ਹੈ। ਜਿਸ ਦਿਨ ਮੈਂ ਛੇ ਤਰੀਕ ਮੋਰਚਾ ਲਾਇਆ, ਪੰਜ ਦਿਨ ਤੱਕ ਇਸ ਜ਼ਮੀਨ ਬਾਰੇ ਮੈਨੂੰ ਕੁਝ ਪਤਾ ਨਹੀਂ ਹੈਗਾ, ਲੇਕਿਨ ਗੁਰੂ ਸਾਹਿਬ ਦਾ ਹੁਕਮ ਹੋਇਆ। ਦੇਖੋ, ਸੱਚੀ ਗੱਲ ਤਾਂ ਕਰਨੀ ਪਏਗੀ ਨਾ। ਜੇ ਮੈਂ ਹੁਣ ਗੁਰੂ ਸਾਹਿਬ ਨੇ ਵਿੱਚੋਂ ਕੋਈ ਕਹਿੰਦਾ ਵੀ ਆਪਾਂ ਖਿੱਲੀ ਉਡਾ ਰਿਹਾ, ਜਿਹੜਾ ਜੋ ਕਹਿੰਦਾ ਕਹੀ ਜਾਣ ਦੋ, ਸਾਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈਗਾ। ਅਸੀਂ ਸੱਚ ਬੋਲਣਾ ਹੈ, ਸੱਚ ਤੋਂ ਅਸੀਂ ਪਾਸੇ ਨਹੀਂ ਹਟ ਸਕਦੇ। ਹੁਣ ਮੈਂ ਗੁਰੂ ਸਾਹਿਬ ਦਾ ਵਿੱਚੋਂ ਨਾਮ ਕੱਟ ਦੇਵਾਂ, ਮੈਂ ਕੱਟ ਸਕਦਾ? ਮੇਰੇ 'ਚ ਹਿੰਮਤ ਹੈਗੀ ਹੈ।
ਇਸ ਕਰਕੇ ਗੁਰੂ ਸਾਹਿਬ ਦਾ ਹੀ ਹੁਕਮ ਹੋਇਆ ਤੇ ਅਸੀਂ ਪਹਿਲੇ ਦਿਨ ਆ ਕੇ ਬੈਠੇ ਹਾਂ। ਮੈਨੂੰ ਜ਼ਮੀਨ ਬਾਰੇ ਕੋਈ ਪਤਾ ਨਹੀਂ, ਕੋਈ ਨੌਲੇਜ ਨਹੀਂ ਸੀ ਪੰਜ ਦਿਨ ਪਹਿਲਾਂ ਤੱਕ। ਉਹਨਾਂ ਦਾ ਹੁਕਮ ਆਇਆ, ਇੱਥੇ ਆ ਕੇ ਮੈਂ ਬੈਠ ਗਿਆ। ਕੁਝ ਪਤਾ ਨਹੀਂ ਵੀ ਪਹਿਲਾਂ ਕਿਹਨੇ ਫਰਦ ਕਢਾਈ ਵੀ ਹੈ, ਕਿਹਨੇ ਕਿਆ ਕੀਤਾ ਵਾ, ਮੈਨੂੰ ਕੁਝ ਪਤਾ ਨਹੀਂ। ਪੰਦਰਾਂ ਮਿੰਟ ਬਾਅਦ ਥੱਲੀ ਪੱਤਰਕਾਰ ਆ ਜਾਂਦੇ ਉਰੇ। ਦੇਖੋ ਗੁਰੂ ਸਾਹਿਬ ਦੀ ਇੰਨੀ ਮਹਿਮਾ ਹੈ, ਪੰਦਰਾਂ ਮਿੰਟ ਬਾਅਦ ਥੱਲੀ ਨੇ ਥੱਲੀ ਆ ਗਿਆ ਪੰਦਰਾਂ ਮਿੰਟ ਬਾਅਦ। ਮੈਨੂੰ ਉਹਦੇ ਨਾਲ ਬੇਸ਼ੱਕ ਤੁਸੀਂ ਉਹਨੂੰ ਪੁੱਛ ਲਿਓ, ਸਾਨੂੰ ਉਹਦੇ ਬਾਰੇ ਕੋਈ ਨੌਲੇਜ ਨਹੀਂ ਹੈਗੀ। ਤੇ ਉਹ ਤੇ ਬਾਕੀ ਫਿਰ ਅੱਗੇ ਤੋਂ ਅੱਗੇ ਚੱਲ ਪੈਂਦਾ ਕੰਮ। ਜਦੋਂ ਸਾਨੂੰ ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹੀ ਹੈ ਕਿ ਗੁਰੂ ਸਾਹਿਬ ਦਾ ਸਾਨੂੰ ਹੁਕਮ ਮਿਲ ਗਿਆ, ਉਸ ਤੋਂ ਬਾਅਦ ਜਿੱਤ ਹਾਰ ਉਹ ਪ੍ਰਮਾਤਮਾ ਦੇ ਆਪਣੇ, ਗੁਰੂ ਸਾਹਿਬ ਦੇ ਆਪਣੇ ਹੀ ਹੈ ਜੀ। ਉਹਨਾਂ ਨੇ ਜਦੋਂ ਬਿਠਾਇਆ ਤੇ ਜਿੱਤ ਵੀ ਉਹਨਾਂ ਨੇ ਦੇਣੀ ਹੈ। ਸਾਨੂੰ ਪਹਿਲੇ ਦਿਨ ਤੋਂ ਕੋਈ ਸ਼ੱਕ ਨਹੀਂ ਹੈਗਾ ਵੀ ਸਾਡੀ ਜਿੱਤ ਹੋਣੀ ਹੈ ਕਿ ਨਹੀਂ ਹੋਣੀ। ਸਾਨੂੰ ਇੰਨਾ ਪਤਾ ਵੀ ਅਸੀਂ ਮੋਰਚਾ ਫਤਿਹ ਕਰਕੇ ਹੀ ਜਾਵਾਂਗੇ, ਕਿਉਂਕਿ ਉਹਨਾਂ ਦੇ ਹੁਕਮ ਨਾਲ ਹੀ ਅਸੀਂ ਬੈਠੇ ਹਾਂ।
ਇਹ ਜਿਹੜੇ ਸਥਾਨ ਹੈ, ਇਹ ਸਿੱਖ ਇਤਿਹਾਸ ਦੇ ਵਿੱਚ ਬਹੁਤ ਅਹਿਮੀਅਤ ਰੱਖਦਾ। ਇਹ ਇਸ ਟਾਈਮ ਸਤਲੁਜ ਦੇ ਕੰਢੇ ਆਪਾਂ ਖੜੇ ਹੈਗੇ ਹਾਂ। ਇਸ ਪਾਸੇ ਦਰਿਆ ਹੈ ਤੇ ਦਰਿਆ ਤੋਂ ਅਗਲੇ ਪਾਸੇ ਰੋਪੜ ਦਾ ਇਲਾਕਾ ਸ਼ੁਰੂ ਹੋ ਜਾਂਦਾ ਜਾਂ ਜਿਹਨੂੰ ਮਾਲਵਾ ਕਹਿੰਦੇ ਆ, ਤੇ ਇਹ ਇੱਧਰ ਦੁਆਬਾ ਹੈਗਾ ਤੇ ਦੁਆਬੇ ਤੋਂ ਅਗਾਂਹ ਦਾ ਏਰੀਆ ਹੈਗਾ ਜਿਹੜਾ ਮਾਲਵੇ ਤੱਕ ਕਹਿ ਲਓ ਜਾਂ ਸਤਲੁਜ ਦੇ ਪਾਰ ਤੱਕ ਅੰਗਰੇਜ਼ ਦੀ ਹਕੂਮਤ ਸੀਗੀ, ਈਸਟ ਜਿਹੜਾ ਅੰਗਰੇਜ਼ ਅੰਗਰੇਜ਼ਾਂ ਦੀ ਤਾਕਤ ਸੀ ਜਾਂ ਉਹਨਾਂ ਦੇ ਸੁਜ਼ਰੈਨਟੀ 'ਚ ਜਿਹੜੇ ਸਟੇਟਸ ਆਉਂਦੀਆਂ ਸੀ, ਫੁਲਕੀਆਂ ਰਿਆਸਤ ਸੀ, ਉਹ ਸੀਗੇ। ਦਰਿਆ ਤੋਂ ਇਸ ਪਾਸੇ ਸਿੱਖ ਰਾਜ ਸੀਗਾ, ਜਿਹਨੂੰ ਆਪਾਂ ਸਰਕਾਰੇ ਖਾਲਸਾ ਜਾਂ maharaja ranjit singh ਦਾ ਰਾਜ ਕਹਿੰਦੇ ਜਾਂ ਖਾਲਸਾ ਰਾਜ ਆਪਾਂ ਕਹਿੰਦੇ ਆ, ਉਹ ਉਹ ਸੀਗਾ। ਤੇ ਇੱਥੇ ਅਠਾਰਾਂ ਸੌ ਇਕੱਤੀ ਦੇ ਵਿੱਚ ਇੱਕ ਆਪਣਾ ਮੀਟਿੰਗ ਹੋਈ ਸੀਗੀ, ਜਿਹੜੀ ਕਿ ਉਸ ਸਮੇਂ ਦੇ ਅੰਗਰੇਜ਼ ਆਪਣਾ ਗਵਰਨਰ ਜਨਰਲ ਸੀਗੇ ਜਿਹੜੇ ਅੰਗਰੇਜ਼ੀ ਰਾਜ ਦੇ, ਈਸਟ ਇੰਡੀਆ ਕੰਪਨੀ ਦੇ, ਉਹਨਾਂ ਨੇ ਇੱਥੇ ਆ ਕੇ maharaja ranjit singh ਨਾਲ ਮੀਟਿੰਗ ਕਰਨ ਦਾ ਇੱਛਾ ਜ਼ਾਹਰ ਕੀਤੀ। ਉਹ ਸ਼ਿਮਲੇ ਤੋਂ ਆਏ ਸੀ ਇੱਥੇ, ਤੇ ਸ਼ਿਮਲੇ ਉਹ ਤੋਂ ਆ ਕੇ ਉਹ ਪਰਲੇ ਪਾਸੇ ਆ ਗਏ ਤੇ ਉਹਨਾਂ ਨੇ ਕਿਹਾ ਕਿ ਅਸੀਂ ਮੀਟਿੰਗ ਕਰਨਾ ਚਾਹੁੰਦੇ ਹੈਗੇ ਆ ਮਹਾਰਾਜਾ ਨਾਲ, ਤੇ ਅਗਾਂਹ ਦੀ ਅਗਾਂਹ ਦਾ ਜੋ ਰਿਲੇਸ਼ਨਸ਼ਿਪਸ ਹੈਗੇ ਆ ਜਾਂ ਸਾਡੇ ਕੀ ਸੰਬੰਧ ਰਹਿਣਗੇ ਸਿੱਖ ਰਾਜ ਨਾਲ, ਉਹਦੇ ਬਾਰੇ ਉਹ ਮੀਟਿੰਗ ਸੀਗੀ। ਤੇ ਮਹਾਰਾਜ ਸਾਹਿਬ ਦੇ ਆਉਣ ਤੋਂ ਪਹਿਲਾਂ ਇੱਥੇ ਵੱਡੇ ਵੱਡੇ ਸਿੱਖ ਸਰਦਾਰ, ਉਹਨਾਂ ਦਾ ਆਪਦਾ ਜਿਹੜਾ ਕਰਾਊਨ ਪ੍ਰਿੰਸ ਸੀ ਮਹਾਰਾਜਾ ਰਾਜਾ ਖੜਕ ਸਿੰਘ, ਉਹ ਇੱਥੇ ਆਏ। ਉਹਨਾਂ ਨੇ ਇੱਥੇ ਜਗ੍ਹਾ ਸਟੈਬਲਿਸ਼ ਕੀਤੀ। ਸਕਿਨਰ ਲਿਖਦਾ ਕਿ ਜਿਹੜਾ ਦਰਿਆ ਸੀਗਾ ਉਹਦੇ ਵਿੱਚ, ਦਰਿਆ ਇੰਨਾ ਛੋਟਾ ਨਹੀਂ ਸੀ, ਦਰਿਆ ਕਾਫੀ ਫੈਲਿਆ ਹੋਇਆ ਸੀਗਾ, ਤੇ ਦਰਿਆ ਦੇ ਵਿੱਚ ਜਿਹੜੇ ਟਾਪੂਆਂ ਵਾਲੇ ਇਲਾਕੇ ਸੀਗੇ ਉਹਨਾਂ ਦੇ ਵਿੱਚ ਉਹਨਾਂ ਨੇ ਕਣਕ ਬੀਜ ਕੇ ਤੇ ਉਹਦੇ ਵਿੱਚ ਬਹੁਤ ਸੋਹਣੇ ਤਰੀਕੇ ਦੇ ਜਿਵੇਂ ਹਾਥੀ, ਘੋੜੇ, ਬਤਕਾਂ, ਇਹ ਚੀਜ਼ਾਂ ਬਣਾਈਆਂ, ਉਹ ਕਣਕ ਦਾ ਆਕਾਰ ਇਹ ਜਿਹਾ ਦਿੱਤਾ। ਤੇ ਉਹ ਚੀਜ਼ਾਂ ਲਾਈਆਂ ਸੀ। ਬਾਕੀ ਫੌਜੀ ਤਾਕਤ ਅਮਲਾ ਵੀ ਬਹੁਤ ਆਇਆ ਸੀਗਾ ਤੇ ਫੌਜੀ ਤਾਕਤ ਚ ਆਏ ਸੀ ਸੋਲਾਂ ਹਜ਼ਾਰ ਘੋੜਸਵਾਰ ਆਏ ਸੀ, ਛੇ ਹਜ਼ਾਰ ਪੈਦਲ ਸਵਾਰ ਤੇ ਅੱਡ ਅੱਡ ਗਿਣਤੀ ਹੈ, ਕੋਈ ਪੰਦਰਾਂ ਤੋਪਾਂ ਕਹਿੰਦਾ, ਕੋਈ ਪੱਚੀ, ਤੇ ਪਰ ਪੰਦਰਾਂ ਤੋਂ ਪੱਚੀ ਤੋਪਾਂ ਵੀ ਉਹਨਾਂ ਨੇ ਲੈ ਕੇ ਆਏ। ਦੂਜੇ ਪਾਸੇ ਜਿਹੜੀ ਅੰਗਰੇਜ਼ਾਂ ਦਾ ਸੀਗਾ, ਉਹ ਸਕਿਨਰ ਉਹਨਾਂ ਦਾ ਆਪਦਾ ਇਤਿਹਾਸਕਾਰ ਲਿਖਦਾ ਕਿ ਵੀ ਸਾਡਾ ਜਿਹੜਾ ਸਾਰਾ ਕੁਛ ਸੀ ਉਹ ਬੜਾ ਫਿੱਕਾ ਪੈ ਜਾਂਦਾ ਸੀਗਾ ਜਦੋਂ ਸਿੱਖਾਂ ਦੀ ਅਸੀਂ ਤਾਕਤ ਵੇਖਦੇ ਸੀ ਉਹਦੇ ਸਾਹਮਣੇ। ਤੇ ਉਹਨਾਂ ਨੇ ਇੱਥੇ ਆ ਕੇ ਆਪਦੀ ਚੌਂਕੀ ਬਣਾਈ, ਚੌਂਕੀ ਦੇ ਉੱਤੇ ਉਹਨਾਂ ਨੇ ਆਪਦਾ ਪਰਚਮ ਲਾਇਆ ਤੇ ਇਸ ਪਾਸੇ ਉਹਨਾਂ ਇੱਥੇ ਆਪਣਾ ਕਿਸ਼ਤੀਆਂ ਦਾ ਪੁਲ ਬਣਾਇਆ, ਜਿਹਦੇ ਉੱਤੇ ਹੌਦੇ ਦੇ ਉੱਤੇ ਬੈਠ ਕੇ, ਹਾਥੀ ਦੇ ਹੌਦੇ ਦੇ ਉੱਤੇ ਬੈਠ ਕੇ ਸਕਿਨਰ ਆਪਣਾ ਬੈਂਟਿਕ ਦੀ ਤੇ maharaja ranjit singh ਦੀ ਆਮ ਫੋਟੋ ਵੀ ਵੇਖਣ ਨੂੰ ਮਿਲਦੀ ਹੈ ਪੇਂਟਿੰਗਸ ਉਹ, ਕਿ ਪਹਿਲੀ ਮੀਟਿੰਗ ਹੋਈ ਜਿੱਥੇ ਲਾਰਡ ਬੈਂਟਿਕ ਨੇ maharaja ranjit singh ਦੇ ਗਲ 'ਚ ਮੋਤੀਆਂ ਦਾ ਹਾਰ ਪਾਇਆ। ਤੇ ਇੱਥੇ ਮੀਟਿੰਗ ਸੱਤ ਅੱਠ ਦਿਨ ਉਹ ਚੱਲਦੇ ਰਹੇ, ਮਸਲੇ ਡਿਸਕਸ ਹੁੰਦੇ ਰਹੇ ਅੱਡ ਅੱਡ। ਤੇ ਫਿਰ ਇਕੱਤੀ ਅਕਤੂਬਰ ਨੂੰ ਲਾਰਡ ਬੈਂਟਿਕ ਨੇ ਇੱਕ ਚਿੱਠੀ ਲਿਖ ਕੇ ਦਿੱਤੀ, ਉਹਨੂੰ ਅਰਜ਼ ਕਹਿ ਲਓ ਜਾਂ ਅਰਜ਼ ਕੀਤੀ ਰਾਜੇ ਮਹਾਰਾਜੇ ਦੇ ਸਾਹਮਣੇ, ਕਿਉਂਕਿ ਮਹਾਰਾਜੇ ਨੇ ਲਾਰਡ ਬੈਂਟਿਕ ਦੇ ਬਰਾਬਰ ਨਹੀਂ ਸਾਈਨ ਕਰਨੇ ਸੀਗੇ ਉਸ, ਤਾਂ ਉਹਨੂੰ ਐਗਰੀਮੈਂਟ ਨਹੀਂ ਆਪਾਂ ਕਹਿ ਸਕਦੇ ਜਾਂ ਟ੍ਰੀਟੀ ਨਹੀਂ ਕਹਿ ਸਕਦੇ, ਕਿਉਂਕਿ maharaja ranjit singh ਜਿਹੜੇ ਸੀਗੇ ਉਹ ਉਸ ਸਮੇਂ ਦੀ ਵਿਕਟੋਰੀਆ ਰਾਣੀ ਦੀ ਬਰਾਬਰ ਦੀ ਸੋਵਰਨ ਤਾਕਤ ਸੀਗੇ ਤੇ ਇਹ ਤਾਂ ਉਹਦਾ ਅਗਾਂਹ ਸਰਵੈਂਟ ਸੀਗਾ। ਤੇ ਉਹਨਾਂ ਨੇ ਫਿਰ ਅਗਾਂਹ ਮਹਾਰਾ ਲਾਰਡ ਬੈਂਟਿਕ ਨੇ ਚਿੱਠੀ ਲਿਖ ਕੇ ਦਿੱਤੀ, ਉਹਦੇ ਅੰਗਰੇਜ਼ੀ 'ਚ ਤਰਜਮਾ, ਫਾਰਸੀ 'ਚ ਸੀਗੀ ਵੈਸੇ, ਅੰਗਰੇਜ਼ੀ 'ਚ ਉਹਦਾ ਤਰਜਮਾ ਹੁਣ ਮਿਲ ਜਾਂਦਾ ਤੁਹਾਨੂੰ। ਉਹਦੇ 'ਚ ਉਹਨੇ ਲਿਖਿਆ ਕਿ ਅਸੀਂ ਹਮੇਸ਼ਾ ਸਿੱਖ ਰਾਜ ਦੇ ਖੈਰਖਵਾਹ ਰਵਾਂਗੇ, ਖਾਲਸਾ ਰਾਜ ਦੇ ਖੈਰਖਵਾਹ ਰਵਾਂਗੇ ਤੇ ਤੁਸੀਂ ਸਾਡੇ ਨਾਲ ਸੰਧੀ ਰੱਖੋ, ਤੁਸੀਂ ਸਾਡੇ ਵੱਲ ਮਤਲਬ ਚੰਗੀ ਨਿਗਾਹ ਰੱਖੋ। ਤੇ ਇਸ ਤਰੀਕੇ ਨਾਲ ਅਗਾਂਹ ਖੈਰ ਉਹਦੇ ਵਿੱਚ ਬਹੁਤ ਹੋਰ ਉਸ ਚਿੱਠੀ ਤੋਂ ਇਲਾਵਾ ਇੱਥੇ ਸੰਧੀਆਂ ਹੋਈਆਂ ਵੀ ਸਿੰਧ ਦੇ ਵਿੱਚ ਕਿਵੇਂ ਦਰਿਆ ਦਾ ਐਕਸਪਲੋਇਟ ਹੋਊਗਾ। ਮਹਾਰਾਜਾ ਸਾਹਿਬ ਚਾਹੁੰਦੇ ਸੀਗੇ ਕਿ ਵੀ ਸਿੱਖ ਰਾਜ ਦਾ ਜਿਹੜਾ ਦਰਿਆ ਰਾਹੀਂ ਟ੍ਰੇਡ ਵਧੇ, ਸਮੁੰਦਰ ਰਾਹੀਂ, ਤੇ ਉਹ ਗੱਲਾਂ ਬਾਤਾਂ ਹੋਈਆਂ। ਸੋ ਇਸ ਕਰਕੇ ਬਹੁਤ ਅਹਿਮੀਅਤ ਰੱਖਦਾ ਕਿਉਂਕਿ ਇੱਥੋਂ ਲੈ ਕੇ ਤੇ ਖੈਬਰ ਤੱਕ ਸਮਝ ਲਓ ਸਿੱਖਾਂ ਦੀ ਤਾਕਤ ਸੀਗੀ। ਤੇ ਦੋ ਪਿਕਟਸ, ਇਹ ਪਿਕਟ ਅੰਗਰੇਜ਼ੀ ਰਾਜ ਨਾਲ ਲੱਗਦੀ ਸੀ ਤੇ ਦੂਜਾ ਕਿਲ੍ਹਾ ਜਿਹੜਾ ਸੀ ਉਹ ਜਮਰੌਦ ਦਾ ਕਿਲ੍ਹਾ ਸੀ, ਜਿੱਥੇ ਜਮਰੌਦ ਤੋਂ ਅੱਗੇ ਸਿੱਖਾਂ ਨੇ ਇੱਕ ਪਿਕਟ ਹੋਰ ਖਾਲਸਾ ਰਾਜ ਦੀ ਪਿਕਟ ਸੀ, ਉਹਨੂੰ ਮਿੰਚਨ ਪੋਸਟ ਕਹਿੰਦੇ, ਅੱਜ ਕੱਲ੍ਹ ਪਾਕਿਸਤਾਨ ਫੌਜ ਕੋਲ ਹੈਗੀ ਆ, ਮਿੰਚਨੀ ਕੇ ਮਿੰਚਨ ਪੋਸਟ ਕਹਿੰਦੇ ਹੈਗੇ ਆ। ਉਹ ਮਤਲਬ ਤੁਸੀਂ ਵੇਖੋ ਪਠਾਨ ਜਿਹੜੇ ਹਮਲਾ ਕਰਦੇ ਸੀ ਉਹਨਾਂ 'ਚ ਇੰਨਾ ਡਰ ਪੈ ਗਿਆ ਸੀ ਕਿ ਉਹਨਾਂ ਨੂੰ ਆਪਦਾ ਕਿਲ੍ਹਾ ਬਣਾਉਣਾ ਪੈ ਗਿਆ ਸੀ ਸਾਹਮਣੇ ਕਿ ਵੀ ਹੁਣ ਖਾਲਸੇ ਇੱਧਰੋਂ ਨਾ ਵੱਧ ਜਾਣ। ਉਹਨੂੰ ਆਪਣਾ ਉੱਥੇ ਉਹਨਾਂ ਨੇ ਅਲੀ ਬੇਗ ਦਾ ਕਿਲ੍ਹਾ ਬਣਾਇਆ ਤੇ ਜਿਹਦੇ ਤੇ ਜਿਹਨੂੰ ਜਮਰੌਦ ਡੋਮੀਨੇਟ ਕਰਦਾ ਸੀ ਉਸ ਕਿਲ੍ਹੇ ਨੂੰ। ਸੋ ਇਹ ਦੋ ਪਿਕਟ ਸਾਡੀਆਂ ਬਹੁਤ ਇੰਪੋਰਟੈਂਟ ਹੈਗੀਆਂ। ਅੱਜ ਇਹਦੀ ਹਾਲਤ ਬਹੁਤ ਖਸਤਾ ਹੈ। ਅੰਗਰੇਜ਼ ਇਸ ਪਿਕਟ ਤੋਂ ਈਵਨ ਖਾਲਸਾ ਰਾਜ ਜਦੋਂ ਖਤਮ ਹੋ ਗਿਆ ਸੀ ਉਦੋਂ ਵੀ ਡਰਦਾ ਸੀ, ਡਰਦਾ ਐ ਸੀ ਕਿ ਉਹਨੂੰ ਸੀਗੀ ਕਿ ਇੱਥੋਂ ਭਾਵਨਾ ਨਾ ਉੱਠ ਖੜੇ ਸਿੱਖਾਂ ਦੇ ਵਿੱਚ ਰਾਜ ਦੀ ਦੁਬਾਰਾ। ਤਾਂ ਜੌਨ ਲਾਰੈਂਸ ਜਿਹੜੇ ਕੰਪਨੀ ਦੇ ਇੱਥੇ ਬੋਰਡ ਦੇ ਡਾਇਰੈਕਟਰ ਬਣੇ ਸੀ, ਉਹਨਾਂ ਨੇ ਸਪੈਸ਼ਲ ਹੁਕਮ ਦਿੱਤੇ ਕਿ ਵੀ ਇਸ ਜਿਹੜਾ ਇਹ ਜਿਹੜੀ ਪਿਕਟ ਹੈ ਇਹਦੇ ਉੱਤੋਂ ਝੰਡਾ ਤਾਰਿਆ ਜਾਵੇ ਤੇ ਇਹਨੂੰ ਮਤਲਬ ਇੱਥੇ ਰਾਹ ਰੂ ਰਸਤੇ ਰੋਕ ਕੇ ਜਾਣ ਜਾਣ ਦੇ, ਤਾਂ ਕਿ ਸਿੱਖ ਇੱਥੇ ਉਹਨਾਂ। ਉਦੋਂ ਬਾਅਦ ਜਦੋਂ ਆਪਣਾ ਰਾਮ ਸਿੰਘ ਜਿਹੜੇ ਨਾਮ ਕੂਕਾ ਲਹਿਰ ਉੱਠੀ, ਉਦੋਂ ਬਾਅਦ ਸਿੱਖ ਜਦੋਂ ਅਠਾਰਾਂ ਸੌ ਸਤਵੰਜਾ ਦੇ ਗਦਰ ਤੋਂ ਬਾਅਦ ਵੀ ਆਜ਼ਾਦੀ ਦੇ ਜਿਹੜੇ ਭਾਰਤ ਦੀ ਆਜ਼ਾਦੀ ਵਾਸਤੇ ਜਿਹੜੇ ਲੱਗਦੇ ਸੀ, ਉਹ ਇੱਥੇ ਮੱਥਾ ਟੇਕ ਕੇ ਜਾਂਦੇ ਰਹੇ ਇਹਨਾਂ ਥਾਵਾਂ ਤੇ। ਉੱਥੇ ਇੱਕ ਨੇ ਸ਼ੇਰ ਵੀ ਲਿਖਿਆ ਹੋਇਆ ਸੀਗਾ ਕਿ ਵੀ ਇੱਥੇ ਹਿੰਦੀ 'ਚ ਸ਼ੇਰ ਹੈਗਾ, ਉਹ ਤਾਂ ਲਿਖਿਆ ਹੋਇਆ ਹੈਗਾ ਤੇ ਉਹ ਲਿਖ ਕੇ ਗਿਆ ਸੀ। ਤਾਂ ਇਹ ਬਹੁਤ ਇੰਪੋਰਟੈਂਟ ਜਗ੍ਹਾ ਹੈਗੀ ਆ। ਪਰ ਜਿਹੜਾ ਇਹਦਾ ਸੱਤਿਆਨਾਸ਼ ਵੱਧ ਕੀਤਾ ਨਾ, ਉਹ ਆਪਾਂ ਆਪਦੇ ਸਮੇਂ 'ਚ ਕੀਤਾ ਹੈਗਾ। ਆਪਦੇ ਸਮੇਂ 'ਚ ਆਪਾਂ ਇਹ ਪਹਾੜੀਆਂ ਤਬਾਹ ਕਰਤੀਆਂ, ਇੱਥੇ ਫੈਕਟਰੀਆਂ ਲੱਗ ਗਈਆਂ, ਕੋਈ ਜਾਣ ਆਉਣ ਨਹੀਂ ਗਾ। ਇੱਥੋਂ ਤੱਕ ਕਿ ਜਿਹੜੇ ਥੰਮ ਤੇ ਝੰਡਾ ਲੱਗਿਆ ਸੀ ਉਹ ਜੇ ਬਚਿਆ ਸੀ, ਆਪਾਂ ਉਹ ਵੀ ਨਹੀਂ ਬਚਾਇਆ। ਉਹ ਅਸ਼ਟਧਾਤੂ ਦਾ ਥੰਮ ਸੀ, ਉਹ ਵੀ ਚੋਰੀ ਹੋ ਗਿਆ ਕਹਿੰਦੇ ਆ, ਕੋਈ ਕਹਿੰਦਾ ਢਾਹ ਤਾ ਕਹਿੰਦੇ ਆ। ਤੇ ਅੱਜ ਇਹਦੀ ਹਾਲਾਤ ਹਾਲਤ ਇੰਨੀ ਖਸਤਾ ਸੀ ਕਿ ਇਹਦੀ ਕੋਈ ਡਿਮਾਰਕੇਸ਼ਨ ਨਹੀਂ ਸੀ ਹੈ। ਐਪਲੀਕੇਸ਼ਨਾਂ ਚੱਲ ਰਹੀਆਂ ਸੀ ਕੋਰਟ ਕੋਰਟਾਂ ਕਚਹਿਰੀਆਂ 'ਚ ਗੱਲਾਂ ਹੋ ਰਹੀਆਂ ਸੀ, ਕੁਛ ਨਹੀਂ ਹੋ ਰਿਹਾ ਸੀ। ਇਹ ਤਾਂ ਸਰਦਾਰ ਰਜਿੰਦਰ ਸਿੰਘ ਨੇ ਮੋਰਚਾ ਲਾਇਆ, ਫਿਰ ਬਾਬਾ ਜੀ ਹਰੇ ਪਹੁੰਚੇ, ਹੋਰ ਸੰਗਤਾਂ ਪਹੁੰਚੀਆਂ, ਸਾਰਿਆਂ ਨੇ ਅਸੀਂ ਰਲ ਮਿਲ ਕੇ ਸਮਝ ਲਓ ਬਾਬਾ ਜੀ ਹਰਿਆਂ ਦਾ ਬਹੁਤ ਦੇਣ ਆ ਵੀ ਚੌਵੀ ਘੰਟੇ ਇੱਥੇ ਠੰਡ 'ਚ ਰਹੇ, ਸੰਗਤਾਂ ਹੋਰ ਇਹਨਾਂ ਦੇ ਨਾਲ ਰਹੀਆਂ। ਤੇ ਇੱਕ ਤਾਂ ਇਹ ਤਾਂ ਕੰਪਨੀ ਦੇ ਤੇ ਕਹਿ ਲਓ ਸਰਕਾਰ ਦੇ ਜਦੋਂ ਧੌਣ ਤੇ ਆਪਾਂ ਗੋਡਾ ਧਰਿਆ, ਫੇਰ ਜਾ ਕੇ ਕਿਤੇ ਇਹਨਾਂ ਨੂੰ ਜਾਗ ਆਈ ਕਿ ਹਾਂ ਵੀ ਇਹਦੀ ਮਿਣਤੀ ਕਰਨੀ ਹੈ। ਪਰ ਹਲੇ ਵੀ ਮੈਂ ਕਹਿੰਦਾ ਚੰਗੀ ਗੱਲ ਆ ਕਿ ਘੱਟ ਸਮੇਂ 'ਚੋਂ ਮੰਨ ਗਏ, ਜਲਦੀ ਮੰਨ ਗਏ। ਸਰ ਸਰਕਾਰ ਨੇ ਵੀ ਸੁਚੱਜਾ ਰੋਲ ਅਪਣਾਇਆ, ਇੱਥੋਂ ਦੇ ਐਮ ਐਲ ਏ ਸਾਹਿਬ ਆ ਕੇ ਮਿਲੇ ਤੇ ਕੰਪਨੀ ਨੇ ਵੀ ਅੱਜ ਇੱਕ ਖੁੱਲ੍ਹਦਿਲੀ ਵਿਖਾਈ ਆ। ਵੇਖੋ ਕਿੱਥੋਂ ਤੱਕ ਉਹਦੇ ਤੇ ਠਹਿਰਦੇ ਆ, ਕਿਵੇਂ ਹੁੰਦਾ। ਬਾਕੀ ਜਿਹੜੀ ਡਿਟੇਲ ਆ ਮੋਰਚੇ ਦੀ ਕਿ ਇਹ ਕਿਵੇਂ ਲੜਿਆ ਗਿਆ, ਕੀ ਕੁਝ ਹੋਇਆ, ਉਹ ਬਾਬਾ ਜੀ ਬੈਟਰ ਦੱਸਣਗੇ, ਕਿਉਂਕਿ ਇਹ ਚੌਵੀ ਘੰਟੇ ਇੱਥੇ ਹੁੰਦੇ ਸੀਗੇ। ਇਹਨਾਂ ਨੇ ਸਾਰੀਆਂ ਨੈਗੋਸੀਏਸ਼ਨਸ, ਪ੍ਰੈਸ਼ਰਸ, ਜਿਸ ਸਮੇਂ ਦੇ ਇਹਨਾਂ ਤੇ ਦਬਾਅ ਪਏ, ਜਿਸ ਸਮੇਂ ਇਹਨਾਂ ਨੂੰ ਇੱਥੋਂ ਖਦੇੜਨ ਦੀ ਕੋਸ਼ਿਸ਼ ਹੋਈ, ਉਹ ਸਾਰਾ ਕੁਝ ਇਹਨਾਂ ਨੇ ਆਪਦੇ ਤੇ ਝੱਲਿਆ ਤੇ ਉਹ ਇਹ ਦੱਸਣਗੇ। ਉਹ ਸੇਵਾ ਇਹਨਾਂ ਦੇ ਸਮਝ ਲਓ ਜੁੰਮੇ ਆਈ, ਗੁਰੂ ਮਹਾਰਾਜ ਨੇ ਜੋ ਲਾਈ। ਤੇ ਹੁਣ ਵੀ ਮੈਂ ਤਾਂ ਸਿਰਫ ਇਹ ਕਹੂੰਗਾ ਕਿ ਆਪਦੇ ਬੱਚਿਆਂ ਨੂੰ ਇੱਥੇ ਲੈ ਕੇ ਆਓ, ਇਹ ਵੇਖੋ ਉਸ ਸਮੇਂ ਦਾ ਸੰਘਰਸ਼ ਸੀ। ਚਲੋ ਅੱਜ ਦੇ ਸਿੰਘਾਂ ਨੇ ਆਪਾਂ ਆ ਕੇ ਦੁਬਾਰਾ ਆਪਦੀ ਜਗ੍ਹਾ ਲਈ ਆ, ਪਰ ਇਸ ਵਿਰਾਸਤ ਨੂੰ ਵੇਖੋ ਆ ਕੇ। ਇੱਥੇ ਜੋ ਤੁਹਾਨੂੰ ਉੱਤੇ ਜਾ ਕੇ ਇੱਕ ਫੀਲਿੰਗ ਆਊਗੀ, ਜੋ ਤੁਹਾਡੀ ਭਾਵਨਾ ਆਊਗੀ, ਉਹ ਤੁਹਾਨੂੰ ਕਿਤੇ ਨਹੀਂ ਆਉਣੀ ਹੋਰ। ਤੇ ਜ਼ਰੂਰ ਆਇਆ ਕਰੋ। ਆਪਾਂ ਵੀਹ ਵਾਰੀ ਲੰਘ ਜਾਂਦੇ ਹਾਂ ਰੋਪੜ ਕੋਲ ਦੀ, ਹੈ ਨਾ, ਬਰਗਰ ਕਿੰਗ ਤੇ ਰੁਕ ਜਾਂਦੇ ਹਾਂ, ਹੋਰ ਕੁਝ ਖਾਣ ਲੱਗ ਜਾਂਦੇ ਹਾਂ ਰਾਹ 'ਚ ਅੱਗੇ ਜਾ ਕੇ, ਜੇ ਜਲੰਧਰ ਨੂੰ ਜਾਂਦੇ ਹਾਂ, ਅੰਮ੍ਰਿਤਸਰ ਨੂੰ ਜਾਂਦੇ ਹਾਂ। ਇੱਥੇ ਸਮਾਂ ਲਾਓ, ਇਹ ਸਮਾਂ ਬਹੁਤ ਜ਼ਰੂਰੀ ਹੈ ਤੁਹਾਡੇ ਬੱਚਿਆਂ ਵਾਸਤੇ।
ਇਹ ਛੇ ਦਸ- ਅ, ਤਰੀਕ ਨੂੰ ਇਹ ਮੋਰਚਾ ਲੱਗਾ ਆ। ਭਾਈ ਰਜਿੰਦਰਪਾਲ ਸਿੰਘ ਇੱਕ ਸੜਕ ਦੇ ਉੱਤੇ ਜਿਹੜੀ ਅ, ਮਾਇਦਾ ਕੰਪਨੀ ਨੂੰ ਜਾਂਦੀ ਹੈ, ਵੈਸੇ ਤਾਂ ਇਹ ਰਾਹ ਆਸ਼ਰਮ ਪਿੰਡ ਦਾ ਆ, ਉਹਦੇ ਉੱਤੇ ਉਹ ਬੈਠੇ ਤੇ ਕੰਪਨੀ ਵਾਲਿਆਂ ਨੇ ਆਪਣੀ ਸਿਕਿਉਰਿਟੀ ਭੇਜ ਕੇ ਉਹਨਾਂ ਨਾਲ ਬੁਰਾ ਭਲਾ ਵੀ ਕੀਤਾ, ਉਹਨਾਂ ਦਾ ਸਮਾਨ ਵੀ ਲੈ ਗਏ, ਅਜੇ ਵੀ ਉਹਨਾਂ ਦੇ ਕੋਲ ਆ। ਆਪਾਂ ਡਿਮਾਂਡ ਨਹੀਂ ਕੀਤੀ, ਉਹਨਾਂ ਨੂੰ ਹੋਰ ਬਹੁਤ ਕੁਝ ਮਹਾਰਾਜ ਨੇ ਦਿੱਤਾ।
ਉਸ ਤੋਂ ਬਾਅਦ ਇੱਥੇ ਇੱਕ ਸਾਡੇ ਪੱਤਰਕਾਰ ਨੇ ਜਗਦੀਪ ਸਿੰਘ ਥਲੀ, ਇੱਕ ਵੀਰ ਭਾਈ ਰਣਜੀਤ ਸਿੰਘ ਨੇ, ਉਹਨਾਂ ਨੇ ਦੋਨਾਂ ਨੇ ਇੱਥੇ ਖੜ੍ਹ ਕੇ ਪੰਥ ਨੂੰ ਇੱਕ ਮਿਹਣਾ ਮਾਰਿਆ ਵੀ ਯਾਰ ਤੁਸੀਂ ਕਿੱਥੇ ਹੋ, ਐਡੀ ਵੱਡੀ ਗੱਲ ਹੋ ਗਈ ਆ, ਐਡਾ ਵੱਡਾ ਸਾਡਾ ਸਥਾਨ ਆ, ਕੋਈ ਵੀ ਨਹੀਂ ਆਉਂਦਾ। ਮੈਨੂੰ ਪਤਾ ਲੱਗਦਾ ਦਸ ਤਰੀਕ ਨੂੰ ਮੈਂ ਕਰਨਾਲ ਸੀ ਉਦੋਂ, ਗਿਆਰਾਂ ਤਰੀਕ ਨੂੰ ਇਸ ਮੋਰਚੇ ਦੇ ਵਿੱਚ ਆਪਾਂ ਆਉਂਦੇ ਹਾਂ। ਆਉਣ ਸਾਰ ਹੀ ਜਦੋਂ ਸਿੰਘਾਂ ਨੇ ਗੱਲ ਇੱਥੇ ਕੀਤੀ, ਵੀਰ ਕੁਲਵੰਤ ਸਿੰਘ ਸੈਣੀ, ਦਲਜੀਤ ਸਿੰਘ ਗਿੱਲ, ਇਹ ਸਾਰੇ ਸਿੰਘ ਇੱਥੇ ਸੀਗੇ। ਅਸੀਂ ਇੱਕ ਪੰਜ ਮੈਂਬਰੀ ਕਮੇਟੀ ਬਣਾਤੀ, ਜਿਹਦੇ 'ਚ ਸਰਦਾਰ ਅਜੇਪਾਲ ਸਿੰਘ ਬਰਾੜ, ਵੀਰ ਕੁਲਵੰਤ ਸਿੰਘ ਸੈਣੀ ਤੇ ਇੱਕ ਬਾਪੂ ਜੀ ਰਜਿੰਦਰਪਾਲ ਸਿੰਘ, ਇੱਕ ਦਲਜੀਤ ਸਿੰਘ ਗਿੱਲ ਜਿਹੜੇ ਉਹਨਾਂ ਦੀ ਹੈਗੀ ਆ ਕਿਸਾਨ ਯੂਨੀਅਨ ਆ ਸ਼ੇਰੇ ਪੰਜਾਬ, ਤੇ ਮੇਰਾ ਸੀਗਾ। ਸਭ ਤੋਂ ਪਹਿਲੀ ਗੱਲ ਇਹ ਹੋਈ ਕਿ ਫੈਕਟਰੀ ਨੇ ਸਾਨੂੰ ਇੱਥੋਂ ਭਜਾਉਣ ਦੀ ਕੋਸ਼ਿਸ਼ ਕੀਤੀ, ਕੁਝ ਬੰਦੇ ਭੇਜੇ ਤੇ ਹੋਇਆ ਇੰਝ ਕਿ ਜਿਹੜੇ ਪਹਿਲੇ ਬੰਦੇ ਇੱਥੇ ਆਉਂਦੇ ਸੀਗੇ ਉਹ ਫੈਕਟਰੀ ਦੇ ਅਗੇਂਸਟ ਮੋਰਚਾ ਲਾਉਂਦੇ ਸੀ ਵੀ ਫੈਕਟਰੀ ਨੇ ਸਾਡੀ ਜ਼ਮੀਨ ਦੱਬੀ। ਇਹ ਗੱਲ ਸਾਰੀ ਲਾਈਨ ਤੋਂ ਹਟ ਕੇ ਸੀ। ਸਭ ਤੋਂ ਪਹਿਲੀ ਸਾਡੀ ਡਿਮਾਂਡ, ਅਸੀਂ ਫੈਕਟਰੀ ਵਾਲਿਆਂ ਨੂੰ ਇਹ ਕਲੀਅਰ ਕਰਤਾ ਵੀ ਤੁਹਾਡੇ ਖਿਲਾਫ ਮੋਰਚਾ ਨਹੀਂ ਹੈ। ਤੁਸੀਂ ਉਹਨਾਂ ਨੇ ਹੋਰ ਕਈ ਕੋਸ਼ਿਸ਼ਾਂ ਕਾਸ਼ਿਸ਼ਾਂ ਕੀਤੀਆਂ, ਜਿਹਦੇ ਲਈ ਆਪਾਂ ਉਹਨਾਂ ਨੂੰ ਸਪਸ਼ਟ ਕੀਤਾ ਸੱਦ ਕੇ ਵੀ ਇਹ ਮੋਰਚਾ ਤੁਹਾਡੇ ਖਿਲਾਫ ਨਹੀਂ ਹੈ ਤੇ ਇਹ ਤੁਸੀਂ ਫੈਕਟਰੀ ਦੇ ਖਿਲਾਫ ਨਾ ਸਮਝੋ। ਹਾਂ, ਅਸੀਂ ਇਹਦੀ ਸਭ ਤੋਂ ਪਹਿਲਾਂ ਡਿਮਾਂਡ ਕਰਦੇ ਹਾਂ ਕਿ ਇਹਦੀ ਨਿਸ਼ਾਨਦੇਹੀ ਹੋਵੇ। ਫੈਕਟਰੀ ਵਾਲਿਆਂ ਨੇ ਇੱਕ ਐਪਲੀਕੇਸ਼ਨ ਲਾਈ ਬਲਾਚੌਰ ਨਵਾਂ ਸ਼ਹਿਰ, ਲਾਉਣ ਤੋਂ ਬਾਅਦ ਸਾਨੂੰ ਕਹਿੰਦੇ ਵੀ ਪੰਦਰਾਂ ਫਰਵਰੀ ਨੂੰ ਇਹਦੀ ਮਿਣਤੀ ਹੋਊਗੀ ਵੀ ਤੁਸੀਂ ਜਾਓ। ਇਹਨਾਂ ਨੇ ਪੁਲਿਸ ਸੱਦੀ, ਪੁਲਿਸ ਪ੍ਰਸ਼ਾਸਨ ਆਇਆ ਤੇ ਉਹਨਾਂ ਨੇ ਸਾਡੇ ਨਾਲ ਪਹਿਲੀ ਗੱਲ ਜਿਹੜੀ ਹੋਈ ਉਹ ਇਹ ਹੋਈ, ਉਹ ਕਹਿੰਦੇ ਵੀ ਤੁਸੀਂ ਇੱਥੋਂ ਚਲੇ ਜਾਓ, ਹੁਣ ਪੰਦਰਾਂ ਤਰੀਕ ਨੂੰ ਉਹਦੀ ਮਿਣਤੀ ਤੇ ਹੋਈ ਜਾਣੀ, ਹੁਣ ਮੋਰਚੇ ਦਾ ਕੀ ਫਾਇਦਾ। ਆਪਾਂ ਉਹਨਾਂ ਨੂੰ ਕਿਹਾ ਵੀ ਜਿਹੜੇ ਬੰਦੇ ਮੋਰਚਾ ਲਾਉਂਦੇ ਨੇ ਕਈ ਵਾਰੀ, ਵੈਸੇ ਤਾਂ ਸਾਰੇ ਸਿੱਖ ਹੀ ਕੀਮਤੀ ਹੁੰਦੇ ਨੇ, ਪਰ ਹਰ ਬੰਦੇ ਦਾ ਆਪਣਾ ਆਪਣਾ ਇੱਕ ਪਿਛੋਕੜ ਹੈ। ਮਹਾਰਾਜ ਨੇ ਵੀ ਕਿਹਾ ਮੇਰਾ ਦਸ ਹਜ਼ਾਰ ਹੀ, ਮੇਰਾ ਤੀਹ ਹਜ਼ਾਰ ਹੀ, ਗੁਰੂ ਸਾਹਿਬ ਨੇ ਲਕਬ ਜਰਨੈਲਾਂ ਤੱਕ ਦਿੱਤੇ ਹਨਾ। ਅੱਜ ਇੱਕ ਮਹਾਨ ਜਰਨੈਲ ਉਦੇ ਸਿੰਘ ਦਾ ਸ਼ਹੀਦੀ ਦਿਹਾੜਾ ਵੀ ਆ। ਗੁਰੂ ਸਾਹਿਬ ਨੇ ਇਹ ਸਾਰਾ ਕੁਝ ਜਿਹੜਾ ਆ ਖਾਲਸਾ ਪੰਥ ਨੂੰ ਦਿੱਤਾ, ਪਰ ਆਪਾਂ ਇੱਥੇ ਉਹਨਾਂ ਨੂੰ ਸਭ ਤੋਂ ਪਹਿਲਾਂ ਇਹ ਕਿਹਾ ਵੀ ਸਾਡੇ ਬਾਰੇ ਇਹ ਪਤਾ ਕਰੋ ਅਸੀਂ ਬੰਦੇ ਕੌਣ ਆ, ਫਿਰ ਸਾਡੇ ਨਾਲ ਗੱਲ ਕਰਿਓ। ਪਹਿਲਾਂ ਉਹ ਚੜ੍ਹਾਈ ਕਰਕੇ ਆਏ ਸੀ, ਉਹਨਾਂ ਨੂੰ ਇੰਝ ਲੱਗਦਾ ਸੀ ਵੀ ਸਾਡੇ ਖਿਲਾਫ ਆ ਸਾਰਾ ਕੁਝ, ਜਾਂ ਪੈਸੇ ਪੂਸਿਆਂ ਦੇ ਚੱਕਰ 'ਚ ਇਹਨਾਂ ਨੇ ਮੋਰਚਾ ਲਾਇਆ, ਇਹ ਗੱਲ ਵੀ ਉਹਨਾਂ ਕੋਲ ਗਈ ਸੀ। ਪਰ ਆਪਾਂ ਉਹਨਾਂ ਨੂੰ ਸਪਸ਼ਟ ਕਰਤਾ ਵੀ ਸਾਡੀ ਪਹਿਲੀ ਡਿਮਾਂਡ ਇਹ ਆ ਕਿ ਇੱਥੇ ਮਿਣਤੀ ਹੋਊਗੀ ਫਿਰ ਅਸੀਂ ਜਾਵਾਂਗੇ। ਪਰ ਅਸੀਂ ਕੀ ਕੀਤਾ, ਵੀਰ ਰਣਜੀਤ ਸਿੰਘ ਨੇ ਤੇ ਥਲੀ ਸਾਹਿਬ ਨੇ ਇੱਕ ਮਾਨਸਾ ਤੋਂ ਟੀਮ ਸੱਦੀ, ਅਸੀਂ ਸੈਟਲਾਈਟ ਰਾਹੀਂ ਇਹਦੀ ਮਿਣਤੀ ਕਰਵਾਈ। ਇਹਦੀ ਮਿਣਤੀ ਕਰਵਾਉਣ ਤੋਂ ਬਾਅਦ ਅਸੀਂ ਉਹਨਾਂ ਨੂੰ ਨਕਸ਼ਾ ਦਿੱਤਾ ਕਿ ਜੇ ਤੁਸੀਂ ਇਸ ਮਿਣਤੀ ਨਾਲ ਸੈਟੀਸਫਾਈਡ ਹੋ ਤੇ ਠੀਕ ਆ, ਜੇ ਤੁਸੀਂ ਨਹੀਂ ਹੈਗੇ ਤੇ ਆਪਣੀ ਮਿਣਤੀ ਅਭੀ ਕਰਾਓ, ਨਹੀਂ ਤਾਂ ਅਸੀਂ ਇੱਥੇ ਨਿਸ਼ਾਨ ਲਾ ਦਾਂਗੇ। ਫਿਰ ਉਹਨਾਂ ਨੂੰ ਲੱਗਾ ਵੀ ਇਹ ਗੱਲ ਪੁੱਠੀ ਚਲੀ ਗਈ ਆ, ਵੀ ਹੁਣ ਨਿਸ਼ਾਨ ਲਾਉਣਗੇ।
ਇੱਕ ਉਹਨਾਂ ਨੇ ਇਹ ਕਿਹਾ ਵੀ ਜੇ ਤੁਹਾਡੇ ਵਿੱਚ ਥੋੜ੍ਹੀ ਵਾਲੀ ਜ਼ਮੀਨ ਇੱਧਰ ਉੱਧਰ ਹੋਈ ਤੇ ਆਪਾਂ ਉਹਦੇ ਲਈ ਬਹਿ ਕੇ ਗੱਲ ਕਰਾਂਗੇ ਵੀ ਅਸੀਂ ਮਹਾਰਾਜ ਕਿਰਪਾ ਕਰੇ ਜਲਦੀ ਖਾਲਸੇ ਦਾ ਰਾਜ ਹੋਏ ਤੇ ਸਾਡੇ ਰਾਜ ਦੀਆਂ ਫੈਕਟਰੀਆਂ ਹੋਣਗੀਆਂ। ਸੋ ਇਸ ਗੱਲ ਕਰਕੇ ਉਹਨਾਂ ਦੇ ਦਿਮਾਗ ਚੋਂ ਪਹਿਲਾਂ ਇਹ ਗੱਲ ਕੱਢੀ, ਪਰ ਉਹਨਾਂ ਨੇ ਫਿਰ ਫਿਰ ਕੀ ਹੋਇਆ ਕਿ ਇਹਦੇ ਚੱਲਦਿਆਂ ਸਾਡੇ ਕੋਲ ਇੱਥੋਂ ਦੇ ਜਿਹੜੇ ਰੋਪੜ ਦੇ ਐਮ ਐਲ ਏ ਨੇ ਦਿਨੇਸ਼ ਚੱਡਾ ਜੀ, ਉਹ ਐਡਵੋਕੇਟ ਰਹੇ ਨੇ, ਉਹਨਾਂ ਨੇ ਸਾਡੇ ਨਾਲ ਸੰਪਰਕ ਕੀਤਾ। ਸੰਪਰਕ ਕਰਕੇ ਸਾਡੇ ਨਾਲ ਉਹਨਾਂ ਨੇ ਮੀਟਿੰਗ ਕੀਤੀ। ਮੀਟਿੰਗ ਕਰਨ ਦੇ ਲਈ ਪਹਿਲੀ ਵਾਰੀ ਉਹਨਾਂ ਨੇ ਇਹੀ ਕਿਹਾ ਵੀ ਤੁਸੀਂ ਉੱਠ ਜਾਓ, ਤੇ ਮੈਂ ਉਹਨਾਂ ਨੇ ਕਿਹਾ ਜੀ ਵੀ ਇਹ ਮੇਰੀ ਧਾਰਮਿਕ ਮੌਤ ਆ, ਮੈਂ ਉੱਠ ਨਹੀਂ ਸਕਦਾ ਜਿੰਨਾ ਚਿਰ ਇਹਦੀ ਨਿਸ਼ਾਨਦੇਹੀ ਨਹੀਂ ਹੁੰਦੀ। ਮੇਰੀ ਡਿਮਾਂਡ ਇਹ ਆ ਵੀ ਨਿਸ਼ਾਨਦੇਹੀ ਹੋਊਗੀ ਤੇ ਫਿਰ ਅਸੀਂ ਫਤਿਹ ਬੁਲਾਵਾਂਗੇ ਤੇ ਅਗਲਾ ਪ੍ਰੋਗਰਾਮ ਪੰਥ ਇੱਥੇ ਉਲੀਕੂਗਾ, ਫਿਰ ਮੈਂ ਜਾਵਾਂ। ਉਹਨਾਂ ਨੇ ਕਿਹਾ ਠੀਕ ਆ ਜੀ, ਦੋ ਦਿਨਾਂ ਦੇ ਵਿੱਚ ਵੀ ਤੁਹਾਡੀ ਅਸੀਂ ਨਿਸ਼ਾਨਦੇਹੀ ਕਰਵਾ ਦਾਂਗੇ। ਮੈਂ ਕਿਹਾ ਜੀ ਸਰਕਾਰਾਂ ਸਾਡੇ ਨਾਲ ਬੜੀ ਵਾਰੀ ਨੈਗੋਸ਼ੀਏਸ਼ਨ ਕਰਦੀਆਂ ਪਰ ਪੂਰੀਆਂ ਤਾਂ ਉਤਰਦੀਆਂ ਨਹੀਂ, ਵੇਖ ਲੈਂਦੇ ਆ। ਪਰ ਉਹ ਵਿਦਇਨ ਟਾਈਮ ਦੇ ਵਿੱਚ ਉਹਨਾਂ ਨੇ ਉਹ ਜਿਹੜੀ ਨਿਸ਼ਾਨਦੇਹੀ ਸਾਡੀ ਕਰਵਾਈ ਹੈ। ਨਿਸ਼ਾਨਦੇਹੀ ਕਰਵਾਉਣ ਤੋਂ ਬਾਅਦ ਆਹ ਜਿਹੜਾ ਤੁਸੀਂ ਕੈਮਰੇ ਆਪਣੇ 'ਚ ਲਿਓ, ਇਹ ਝੰਡਾ ਸਾਹਿਬ ਆ ਜਿਹੜਾ ਇੱਥੇ ਲੱਗਾ ਆ। ਨਿਸ਼ਾਨ ਸਾਹਿਬ ਤੇ ਝੰਡੇ 'ਚ ਫਰਕ ਹੁੰਦਾ ਆ। ਇਹ ਝੰਡਾ ਆ ਖਾਲਸਾ ਰਾਜ ਦੀ ਜਿਹੜੀ ਇਹ ਹੱਦ ਆ, ਇਹਦੇ ਉੱਤੇ ਲੱਗਾ ਆ। ਇਹਦੀ ਹੁਣ ਨਿਸ਼ਾਨਦੇਹੀ ਹੋ ਕੇ ਉਹਦੇ ਉੱਤੇ ਆਪਾਂ ਝੰਡੀਆਂ ਲਾ ਦਿੱਤੀਆਂ ਨੇ। ਤੇਰਾਂ ਮਰਲੇ ਘੱਟ ਅੱਠ ਕਿੱਲੇ ਜ਼ਮੀਨ ਜਿਹੜੀ ਆ ਉਹ ਪੰਥ ਦੇ ਹਵਾਲੇ ਹੋਈ ਆ। ਇਸ ਤੋਂ ਬਾਅਦ ਜਿਹੜੀ ਮੇਨ ਗੱਲਬਾਤ ਹੋਈ, ਇੱਥੋਂ ਦੇ ਜਿਹੜੇ ਐਮ ਐਲ ਏ ਸਾਹਿਬ ਸੀ ਉਹ ਵੀ ਆਏ, ਤੇ ਜਿਹੜੇ ਬਲਾਚੌਰ ਤੋਂ ਸੀਗੇ ਐਮ ਐਲ ਏ ਬੀਬੀ ਕਟਾਰੀਆ, ਉਹਨਾਂ ਦਾ ਬੇਟਾ ਵੀ ਆਇਆ। ਉਹਨਾਂ ਨੇ ਫਿਰ ਝੰਡੇ ਥੱਲੇ ਕੱਢ ਕੇ ਸਹੁੰ ਖਾਧੀ ਵੀ ਅਸੀਂ ਸਾਰਾ ਸਿਰੇ ਚੜਾਵਾਂਗੇ, ਵੀ ਸਾਡੀ ਇਹ ਕਮਿਟਮੈਂਟ ਆ। ਪਰ ਉਹਨਾਂ ਨੇ ਕੀਤਾ ਵੀ ਕਰਕੇ। ਉਹਨਾਂ ਨੇ ਉਸ ਤੋਂ ਬਾਅਦ ਫਿਰ ਜਿਹੜੀ ਫੈਕਟਰੀ ਨਾਲ ਸਾਡੀ ਮੀਟਿੰਗ ਹੋਈ ਆ, ਉਹਨਾਂ ਨੇ ਕਿਹਾ ਵੀ ਅਸੀਂ ਇਹਦਾ ਰਾਹ ਜਿਹੜਾ ਆ ਉਹ ਬਣਾ ਕੇ ਦਿਆਂਗੇ ਤੇ ਇਹਦੀ ਜਿਹੜੀ ਦੀਵਾਰ ਆ ਸਾਰੀ ਉਹ ਅਸੀਂ ਨਿਸ਼ਾਨਦੇਹੀ ਕਰਕੇ ਤੇ ਜਿਹੜੇ ਨਿਸ਼ਾਨ ਸਾਹਿਬ ਡਿੱਗਣ ਵਾਲੀ ਜਿਹੜੀ ਖਾਰ ਪਈ ਹੋਈ ਆ ਉਹਨੂੰ ਜਿਹੜੇ ਹਿਮਾਚਲ ਦੇ ਆਰਕੀਟੈਕਟ ਨੇ ਜਾਂ ਉੱਥੋਂ ਦੇ ਠੇਕੇਦਾਰ ਨੇ ਜਿਹੜੇ ਪਹਾੜੀਆਂ 'ਚ ਕੰਮ ਕਰਦੇ ਨੇ, ਉਹਨਾਂ ਨਾਲ ਉਹਨਾਂ ਨੇ ਗੱਲ ਕੀਤੀ, ਅੱਜ ਵੀ ਉਹ ਆਉਣਗੇ। ਤੇ ਇਹਦੇ ਉੱਤੇ ਅਸੀਂ ਇੱਕ ਤੇਰਾਂ ਮੈਂਬਰੀ ਕਮੇਟੀ ਬਣਾਈ ਆ, ਉਹ ਵੀ ਤੁਹਾਨੂੰ ਅਸੀਂ ਲੈਟਰ ਤੇ ਲਿਖ ਕੇ ਦਿਆਂਗੇ ਵੀ ਆਹ ਉਹਦੇ ਨਾਂ ਨੇ। ਉਹਦਾ ਜਿਹੜਾ ਬੁਲਾਰਾ ਹੈ ਉਹ ਮੈਨੂੰ ਨਿਯੁਕਤ ਕੀਤਾ ਗਿਆ, ਪ੍ਰੈਸ ਨਾਲ ਗੱਲ ਕਰਨੀ ਆ ਜਾਂ ਫੈਕਟਰੀ ਨਾਲ ਗੱਲ ਕਰਨੀ ਆ। ਤੇ ਉਹਦੇ ਵਿੱਚ ਜਿਹੜੇ ਸਿੰਘ ਅਸੀਂ ਪਾਏ ਨੇ ਉਹਦਾ ਤੁਹਾਨੂੰ ਨਾਂ ਦੇ ਦਿਆਂਗੇ। ਮੇਨ ਮੇਨ ਤੁਹਾਨੂੰ ਦੱਸ ਦੇਣਾ, ਸਰਦਾਰ ਕੁਲਦੀਪ ਸਿੰਘ ਨੇ, ਵਿਰਕ ਸਾਹਿਬ ਜਿਹੜੇ ਆ, ਤੇ ਅਜੇਪਾਲ ਸਿੰਘ ਬਰਾੜ, ਕੁਲਵੰਤ ਸਿੰਘ ਸੈਣੀ, ਦਲਜੀਤ ਸਿੰਘ ਤੇ ਉਹ ਥਲੀ ਸਾਹਿਬ, ਇਸ ਤਰ੍ਹਾਂ ਕੁਛ ਜਿਹੜੇ ਸਾਰੇ ਨਾਂ। ਤੇਰਾਂ ਮੈਂਬਰੀ ਕਮੇਟੀ ਬਣਾਈ ਆ। ਜਿਹੜੀ ਇਹ ਕਮੇਟੀ ਆ, ਇਹ ਕਮੇਟੀ ਇਸ ਸਾਰੀ ਕਾਰਵਾਈ ਦੇ ਉੱਤੇ ਨਿਗਾਹ ਰੱਖੂਗੀ। ਹੁਣ ਪਹਿਲਾਂ ਵਾਲੀ ਗੱਲ ਨਹੀਂ ਵੀ ਮੋਰਚਾ ਲਾਇਆ, ਨਿਸ਼ਾਨਦੇਹੀ ਤੇ ਬੰਦੇ ਚਲੇ ਗਏ, ਹੁਣ ਅੰਜਾਮ ਤੱਕ ਲੈ ਕੇ ਜਾਵਾਂਗੇ ਜੀ। ਜੇ ਕੋਈ ਵੀ ਉੱਨੀ ਇੱਕੀ ਹੋਈ ਤੇ ਤੁਹਾਡੇ ਚੈਨਲਾਂ ਰਾਹੀਂ ਅਸੀਂ ਪੰਥ ਨੂੰ ਸੁਨੇਹਾ ਦੇਵਾਂਗੇ ਤੇ ਅਸੀਂ ਇਸ ਤੋਂ ਵੀ ਵੱਡੀ ਗੱਲ ਅੱਗੇ ਕਰ ਸਕਦੇ ਹਾਂ। ਤੇ ਸਾਡੀ ਇਹ ਜਿਹੜੀ ਅੱਜ ਅਸੀਂ ਮੋਰਚੇ ਦੀ ਅਰਦਾਸ ਕਰਾਂਗੇ ਜਿੱਤ ਦੀ, ਤੇ ਉਨੱਤੀ ਤਰੀਕ ਨੂੰ ਇਸ ਸਥਾਨ ਦੇ ਉੱਤੇ ਅਸੀਂ ਅਖੰਡ ਪਾਠ ਸਾਹਿਬ ਜਿਹੜਾ ਰਖਾਉਣਾ ਆ। ਇਕੱਤੀ ਤਰੀਕ ਨੂੰ ਉਹਦੇ ਭੋਗ ਪੈਣਗੇ ਸ਼ੁਕਰਾਨੇ ਵਜੋਂ। ਅਸੀਂ ਖਾਲਸਾ ਪੰਥ ਦਾ, ਤੁਹਾਡੇ ਸਾਰੇ ਚੈਨਲਾਂ ਦਾ ਤੇ ਹਰ ਉਸ ਬੰਦੇ ਦਾ ਜਿਹਨੇ ਇੱਥੇ ਹਾਜ਼ਰੀ ਭਰੀ ਹੈ ਠੰਡ ਦੇ ਵਿੱਚ, ਤੇ ਉਹਨਾਂ ਬੰਦਿਆਂ ਦਾ ਜਿਨ੍ਹਾਂ ਨੇ ਇੱਥੇ ਲੰਗਰ ਪਹੁੰਚਾਇਆ, ਜਿਨ੍ਹਾਂ ਨੇ ਸਾਡੇ ਨਾਲ ਸਾਰੀਆਂ ਚੀਜ਼ਾਂ ਸਾਨੂੰ ਮੁਹੱਈਆ ਕਰਾਈਆਂ ਮੋਰਚੇ ਲਈ, ਉਹਨਾਂ ਸਾਰਿਆਂ ਦਾ ਵੀ ਅਸੀਂ ਧੰਨਵਾਦ ਕਰਾਂਗੇ।
ਜੀ। ਇੱਕ ਹੈਗਾ ਯੂਟਿਊਬਰ ਜੀ, ਸਾਡੇ ਜਿਹੜੇ ਬਾਪੂ ਜੀ ਨੇ, ਜਿਨ੍ਹਾਂ ਬਾਪੂ ਰਜਿੰਦਰਪਾਲ ਸਿੰਘ ਜੀ, ਜਿਨ੍ਹਾਂ ਨੇ ਪਹਿਲੀ ਵਾਰੀ ਇਹ ਮੋਰਚਾ ਲਾਇਆ। ਦੇਖੋ, ਗੁਰੂ ਸਾਹਿਬ ਨੇ ਸੋਝੀ ਪਾਣੀ ਹੁੰਦੀ ਆ। ਮੈਂ ਦੋ ਹਜ਼ਾਰ ਪੰਦਰਾਂ ਤੋਂ, ਮੈਨੂੰ ਜਦੋਂ ਇਸ ਸਥਾਨ ਦਾ ਪਤਾ ਲੱਗਿਆ, ਮੈਂ ਵੀਡੀਓਜ਼ ਕਰਨੇ ਸ਼ੁਰੂ ਕੀਤੇ, ਅਵੇਅਰਨੈਸ ਲਿਆਣੀ ਸ਼ੁਰੂ ਕੀਤੀ। ਦੋ ਹਜ਼ਾਰ ਪੰਦਰਾਂ 'ਚ ਕੀਤਾ, ਫਿਰ ਸਤਾਰਾਂ 'ਚ ਕੀਤਾ, ਫਿਰ ਉੱਨੀ 'ਚ ਕੀਤਾ, ਲਗਾਤਾਰ ਮੈਂ ਇਹਦੇ 'ਤੇ ਕੋਸ਼ਿਸ਼ ਕੀਤੀ ਆ ਤੇ ਇਹ ਸੋਝੀ ਗੁਰੂ ਸਾਹਿਬ ਨੇ ਪਾਈ ਆ। ਹੁਣ ਜਿਹੜੇ ਸਾਡੇ ਬਾਪੂ ਰਜਿੰਦਰ ਸਿੰਘ ਜੀ ਆ, ਰਜਿੰਦਰਪਾਲ ਸਿੰਘ ਜੀ, ਉਹ ਉਹ ਇਹ ਕਹਿੰਦੇ ਨੇ ਕਿ ਉਹਨਾਂ ਨੂੰ ਗੁਰੂ ਸਾਹਿਬ ਨੇ ਇਹ ਸੇਵਾ ਉਹਨਾਂ ਨੂੰ ਕਹੀ ਆ, ਗੁਰੂ ਸਾਹਿਬ ਨੇ ਉਹਨਾਂ ਨੂੰ ਹੁਕਮ ਲਾਇਆ, ਉਹਨਾਂ ਨੂੰ ਸੁਪਨਾ ਆਇਆ ਜਾਂ ਜਿਵੇਂ ਵੀ ਆਇਆ। ਇਹ ਜਿਹੜਾ ਯੂਟਿਊਬਰ ਆ, ਹੈ ਤਾਂ ਜਵਾਕ ਜਿਹਾ ਹੀ ਆ, ਇਹਨੇ ਮਜ਼ਾਕ ਉਡਾਇਆ ਇਸ ਚੀਜ਼ ਦਾ। ਉਹਨੂੰ ਸਿੱਧੀ ਜਿਹੀ ਗੱਲ ਪੁੱਛਦਾ ਬਾਈ, ਤੇਰੇ ਰਿਸ਼ਤੇਦਾਰੀ 'ਚ ਕੋਈ ਨਾ ਕੋਈ ਜ਼ਰੂਰ ਮਰਿਆ ਹੋਊਗਾ, ਔਰ ਇਹ ਗੱਲਾਂ ਹੁੰਦੀਆਂ ਨੇ ਵੀ ਮੈਂ ਮੇਰਾ ਬਾਪੂ ਮਰ ਗਿਆ ਜੀ, ਮੈਨੂੰ ਸੁਪਨੇ 'ਚ ਦਰਸ਼ਨ ਦੇ ਗਿਆ, ਮੇਰਾ ਬਾਪੂ ਆ, ਮੇਰੀ ਮਾਂ ਨੇ ਮੈਨੂੰ ਦੱਸਤਾ ਫਲਾਣੀ ਜਗ੍ਹਾ ਇਹ ਚੀਜ਼ ਰੱਖੀ ਹੋਈ ਆ। ਆਮ ਤੌਰ ਤੇ ਇਹ ਗੱਲਾਂ ਹੁੰਦੀਆਂ ਨੇ, ਹਨਾ। ਔਰ ਇਹ ਜਿਹੜਾ ਯੂਟਿਊਬਰ ਆ ਬਾਈ, ਸਿੱਧੀ ਜਿਹੀ ਗੱਲ ਆ, ਜਿੱਦਣ ਤੇਰਾ ਬਾਪੂ ਵੀ ਮਰਿਆ ਨਾ, ਤੇ ਤੂੰ ਵੀ ਇਹ ਕਹੇਂਗਾ ਕਿ ਕਦੀ ਬਾਪੂ ਸੁਪਨੇ 'ਚ ਆ ਗਿਆ, ਤੇ ਤੂੰ ਲੋਕਾਂ ਨੂੰ ਕਹੇਂਗਾ ਬਾਈ ਕਿ ਮੇਰਾ ਬਾਪੂ ਸੁਪਨੇ 'ਚ ਆਇਆ ਸੀ ਤੇ ਮੈਨੂੰ ਆਹ ਦੱਸ ਕੇ ਗਿਆ। ਬਈ ਤੁਹਾਡੇ ਦੁਨਿਆਵੀ ਬਾਪੂ, ਤੁਹਾਡੇ ਦੁਨਿਆਵੀ ਮਾਵਾਂ ਭੈਣਾਂ ਆ ਸਕਦੀਆਂ ਸੁਪਨੇ 'ਚ, ਤੇ ਸਾਡਾ ਕਲਗੀਧਰ ਪਾਤਸ਼ਾਹ ਨਹੀਂ ਆ ਕੇ ਕਿਸੇ ਨੂੰ ਕਹਿ ਸਕਦਾ? ਕਮਾਲ ਕਰਦੇ ਹੋ ਯਾਰ ਤੁਸੀਂ, ਹੱਦ ਆ ਤੁਹਾਡੀ, ਇੰਨਾ ਵੀ ਤਰਕ ਚੰਗਾ ਨਹੀਂ ਹੁੰਦਾ। ਤੇ ਬਾਈ ਤੂੰ ਕਿਹਾ ਠੀਕ ਆ, ਗੁਰੂ ਸਾਹਿਬ ਨੇ ਤੇਰੇ ਸਿਰ ਸਵਾਹ ਪਾਈ ਦਿੱਤੀ, ਗੁਰੂ ਸਾਹਿਬ ਨੇ ਪ੍ਰਤੱਖ ਕਰਕੇ ਦਿਖਾਤਾ, ਅੱਠ ਕਿੱਲੇ ਦਾ ਕਬਜ਼ਾ ਛੁੱਟਿਆ ਆ ਔਰ ਹਜ਼ਾਰ ਕਰੋੜ ਦੀ ਧਿਰ ਦੇ ਕੋਲੋਂ ਛੁੱਟਿਆ। ਔਰ ਇੱਥੇ ਕਿਹਨੇ ਛੜਾਇਆ? ਸੰਗਤ ਨੇ ਛੜਾਇਆ, ਸਾਡੇ ਵਰਗਿਆਂ ਨੇ ਛੜਾਇਆ, ਜਿਨ੍ਹਾਂ ਨੂੰ ਕੋਈ ਜਾਣਦਾ ਹੀ ਨਹੀਂ। ਇਹ ਗੁਰੂ ਸਾਹਿਬ ਦੀ ਕਲਾ ਹੀ ਵਰਤੀ ਆ ਨਾ ਜੀ। ਬਾਪੂ ਜੀ ਨੇ ਕਲਾ ਵਰਤਣ ਦੀ ਗੱਲ ਕੀਤੀ ਹੈ ਵੀ ਗੁਰੂ ਸਾਹਿਬ ਨੇ ਕਲਾ ਵਰਤਾਈ ਹੈ, ਗੁਰੂ ਸਾਹਿਬ ਨੇ ਮੈਨੂੰ ਸੋਝੀ ਪਾਈ ਆ। ਇਹ ਇਹਨੂੰ ਕਲਾ ਵਰਤਣੀ ਕਹੋਗੇ? ਇਹਨੂੰ ਕਲਾ ਵਰਤਣੀ ਹੋਈ ਕਵਾਂਗੇ ਜੀ। ਐਡੀ ਵੱਡੀ ਧਿਰ ਨਾਲ ਪੰਗਾ ਲਿਆ ਤੇ ਇੱਕ ਕਬਜ਼ਾ ਜਿਹੜਾ ਆ ਛੁੱਟਿਆ ਆ, ਔਰ ਅੱਜ ਇਹ ਸਥਾਨ ਦਾ ਕਬਜ਼ਾ ਕੌਮ ਦੇ ਕੋਲ ਵਾਪਸ ਆਇਆ। ਪੱਤਰਕਾਰ ਸਾਹਿਬ, ਤੁਹਾਨੂੰ ਕੀ ਲੱਗਦਾ ਇਹ ਕਲਾ ਨਹੀਂ ਵਰਤੀ? ਇਹਨੂੰ ਕਲਾ ਵਰਤਣੀ ਕਹਿੰਦੇ ਆ। ਬਾਈ ਤੇਰੇ ਹੁਣ ਜਿਹੜੇ ਤੇਰੇ ਲਫ਼ਜ਼ ਨੇ, ਜਾਂ ਤਾਂ ਤੂੰ ਇਹਨਾਂ ਨੂੰ ਵਾਪਸ ਲੈ, ਨਹੀਂ ਤੇਰੇ ਸਿਰ ਤਾਂ ਸਵਾਹ ਪਈਓ ਪਈ ਆ ਬਾਈ।